ਕੀਤੇ ਜ਼ਾਲਮਾਂ ਨੇ ਜੀਤਾ ਬੜੇ ਹੱਲੇ, ਨੀ ਜੀਤਾ ਆ ਜਾ ਗਾਈਏ ਘੋੜੀਆਂ, ਲਾੜੀ ਮੌਤ ਨੂੰ ਵਿਆਹੁਣ ਲਾਲ ਚੱਲੇ।
ਨਾਜ਼ੁਕ ਜੇ ਫੁੱਲ ਕਦੇ ਨਹੀਂ ਮਿੱਧਦੇ, ਜੋ ਸਿਆਣੇ ਅਖਵਾਉਂਦੇ।
ਗਾਇਕਾ ਨਵਜੋਤ ਕੌਰ ਦੇ ਧਾਰਮਿਕ ਗੀਤ ਬੁਰਜ ਤਸੀਹੇ ਅਤੇ ਗਾਇਕ ਉਮਰਾਓ ਮਸਤ ਦੇ ਧਾਰਮਿਕ ਗੀਤ ਲੈ ਲਓ ਬਦਲਾ ਦੀ ਰਿਕਾਰਡਿੰਗ ਅਤੇ ਵੀਡੀਓ ਮੁਕੰਮਲ ਹੋ ਚੁੱਕੀ ਹੈ। ਇਸ ਦੌਰਾਨ ਗੱਲਬਾਤ ਕਰਦਿਆਂ ਪਵਨਜੀਤ ਸਿੰਘ ਲਾਂਬਾ ਨੇ ਦੱਸਿਆ ਕਿ ਧਾਰਮਿਕ ਗੀਤ ਬੁਰਜ ਤਸੀਹੇ ਗੀਤਕਾਰ ਭੁਪਿੰਦਰ ਸਿੰਘ ਜੋਗੀ ਦੇ ਵੱਲੋਂ ਲਿਖਿਆ ਗਿਆ ਹੈ ਅਤੇ ਲੈ ਲਓ ਬਦਲਾ ਧਾਰਮਿਕ ਗੀਤ ਗੀਤਕਾਰ ਪਰਮਾਨ ਸਿੰਘ ਭਾਮੀਆਂ ਦੇ ਵੱਲੋਂ ਲਿਖਿਆ ਗਿਆ। ਅੱਗੇ ਉਹਨਾਂ ਦੱਸਿਆ ਕਿ ਇਸ ਗੀਤ ਦਾ ਮਿਊਜ਼ਿਕ ਸੁਰਿੰਦਰ ਸਿੰਘ ਬੱਬੂ ਦੇ ਵੱਲੋਂ ਕੀਤਾ ਗਿਆ ਅਤੇ ਵੀਡੀਓ ਮਾਲਵਾ ਸਟੂਡੀਓ ਖਮਾਣਾ ਦੇ ਵੱਲੋਂ ਕੀਤਾ ਗਿਆ। ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਸ਼ਹੀਦੀ ਸਭਾ ਦੇ ਇਹ ਧਾਰਮਿਕ ਗੀਤ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਨੂੰ ਸਮਰਪਿਤ ਹੋਵੇਗਾ। ਇਸ ਗੀਤ ਨੂੰ AAGAJ JAGRAN ਦੇ YouTube channel ਅਤੇ AAGAJ JAGRAN ਦੇ Facebook page ਅਤੇ Instagram ਤੇ ਕੁਝ ਹੀ ਦਿਨਾਂ ਦੇ ਵਿੱਚ ਅਪਲੋਡ ਕਰ ਦਿੱਤਾ ਜਾਊਗਾ।
AAGAJ JAGRAN ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਪਵਨਜੀਤ ਸਿੰਘ ਲਾਂਬਾ ਖਮਾਣੋ ਤੋਂ। ਅਸੀਂ ਅੱਜ ਇੱਕ ਪਿੰਡ ਘੰਗਰਾਲੀ ਸਿੱਖਾਂ ਦੀ ਆਏ ਸੀ ਤੇ ਇੱਥੇ ਇੱਕ ਧਾਰਮਿਕ ਗੀਤ ਦੀ ਸ਼ੂਟਿੰਗ ਚੱਲ ਰਹੀ ਸੀ। ਅਸੀਂ ਉਹਨਾਂ ਨਾਲ ਕੁਝ ਗੱਲਾਂ ਕਰਾਂਗੇ ਕਿਸ ਵਿਸ਼ੇ ਦੇ ਸੰਬੰਧ ਵਿੱਚ ਗੀਤ ਆ, ਤੇ ਮੇਰੇ ਨਾਲ ਮੌਜੂਦ ਨੇ ਗਾਇਕ ਨਵਜੋਤ ਕੌਰ ਜੀ ਤੇ ਇੱਕ ਟੀਮ ਦੇ ਵਿੱਚ ਜਿਨ੍ਹਾਂ ਨੇ ਰੋਲ ਕੀਤਾ ਹੈ, ਟੀਮ ਦੇ ਵਿੱਚ ਵੀਡੀਓ ਐਡੀਟਿੰਗ ਦੇ ਵਿੱਚ ਸਾਰੇ ਹੈਗੇ ਸੀਗੇ, ਉਹ ਵੀ ਮੇਰੇ ਨਾਲ ਮੌਜੂਦ ਨੇ। ਮੈਡਮ ਸਤਿ ਸ਼੍ਰੀ ਅਕਾਲ। ਮੈਡਮ, ਤੁਸੀਂ ਅੱਜ ਇੱਕ ਧਾਰਮਿਕ ਗੀਤ ਦੀ ਰਿਕਾਰਡਿੰਗ ਕਰ ਰਹੇ ਹੋ ਤੇ ਪਿੰਡ ਘੰਗਰਾਲੀ ਸਿੱਖਾਂ ਦੇ ਗੁਰਦੁਆਰਾ ਸਾਹਿਬ ਵਿੱਚ ਧਾਰਮਿਕ ਗੀਤ ਹੈਗਾ, ਕਿਸ ਵਿਸ਼ੇ ਦੇ ਸੰਬੰਧ ਵਿੱਚ ਹੈਗਾ ਜੀ ਗਾਣਾ?
ਇਹ ਵਿਸ਼ਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਛੋਟੇ ਸਾਹਿਬਜ਼ਾਦਿਆਂ ਨੂੰ ਸਮਰਪਿਤ ਹੈ। ਉਹਨਾਂ ਦੀ ਸ਼ਹੀਦੀ ਦੇ ਲਈ ਜੋ ਉਹਨਾਂ ਨੇ ਕੁਰਬਾਨੀ ਦਿੱਤੀ ਹੈ, ਅਸੀਂ ਉਹਨਾਂ ਨੂੰ ਇੱਕ ਯਾਦ ਦੇ ਤੌਰ ਤੇ ਸਮਰਪਿਤ ਕਰਦੇ ਹਾਂ ਸੰਗਤਾਂ ਦੇ ਸਾਹਮਣੇ।
ਕਿਹਨਾਂ ਵੱਲੋਂ ਗਾਇਆ ਗਿਆ ਗਾਣਾ, ਤੁਹਾਡਾ ਜਾਂ ਕਿਸੇ ਹੋਰ?
ਨਹੀਂ, ਇਹ ਛੋਟੀ ਭੈਣ ਨਵਜੋਤ ਕੌਰ ਵੱਲੋਂ ਹੈ। ਇਹੀ ਸਿੰਗਰ ਹੈ ਨਵਜੋਤ ਕੌਰ ਲੁਧਿਆਣਾ ਤੋਂ।
ਜੀ।
ਇਹ ਸਿੰਗਰ ਨੇ ਉਹਨਾਂ ਗੀਤ ਦੇ, ਤੇ ਮੈਂ ਇਸ ਦੇ ਵਿੱਚ ਇੱਕ ਰੋਲ ਪਲੇ ਕਰ ਰਹੀ ਹਾਂ ਨਾਲ ਨਾਲ।
ਗਾਣਾ ਕਦੋਂ ਰਿਲੀਜ਼ ਹੋਇਆ?
ਕੁਝ ਹੀ ਦਿਨਾਂ ਦੇ ਵਿੱਚ ਬਸ ਮੋਸਟਲੀ ਸਾਡੇ ਟੀਮ ਵੱਲੋਂ ਤਿਆਰ ਹੈਗਾ ਗਾਣਾ, ਤੇ ਆਉਣ ਵਾਲੇ ਇੱਕ ਦੋ ਦਿਨਾਂ ਦੇ ਵਿੱਚ ਤੁਹਾਡੇ ਰੂਬਰੂ ਕਰਾਂਗੇ।
ਜੀ। ਨਵਜੋਤ ਕੌਰ ਜੀ, ਤੁਹਾਡਾ ਇੱਕ ਧਾਰਮਿਕ ਗੀਤ ਤੁਸੀਂ ਅੱਜ ਸ਼ੂਟਿੰਗ ਕਰ ਰਹੇ ਹੋ ਗਾਣੇ ਦੀ, ਕਿਸ ਤਰ੍ਹਾਂ ਦਾ ਵਿਸ਼ਾ ਹੈਗਾ ਗਾਣੇ ਦਾ, ਧਾਰਮਿਕ ਹੈਗਾ, ਕੀ ਹੈਗਾ ਤੇ ਕਿਹਨਾਂ ਵੱਲੋਂ ਲਿਖਿਆ ਗਿਆ ਗਾਣਾ?
ਹਾਂਜੀ। ਇਹ ਭੁਪਿੰਦਰ ਸਿੰਘ ਜੋਗੀ ਜੀ ਨੇ ਲਿਖਿਆ।
ਜੀ।
ਹਾਂਜੀ, ਤੇ ਧਾਰਮਿਕ ਗੀਤ ਹੈ।
ਜੀ।
ਹਾਂਜੀ।
ਜੀ ਮੈਡਮ, ਕਿਹੜੀ ਕੰਪਨੀ ਵੱਲੋਂ, ਕਿਹੜੇ ਚੈਨਲ ਵੱਲੋਂ ਇਹ ਰਿਲੀਜ਼ ਕੀਤਾ ਜਾਊਗਾ?
ਇਹ AAGAJ JAGRAN ਵੱਲੋਂ ਰਿਲੀਜ਼ ਕੀਤਾ ਜਾ ਰਿਹਾ ਆ, ਤੇ ਉਹਨਾਂ ਨੇ ਸਾਨੂੰ ਬਹੁਤ ਕਾਫੀ ਪਹਿਲਾਂ ਵੀ ਸਪੋਰਟ ਰੱਖੀ ਆ, ਤੇ AAGAJ JAGRAN ਵੱਲੋਂ ਉਹਨਾਂ ਦੇ ਚੈਨਲ ਤੇ ਹੀ ਚਲਾਇਆ ਜਾ ਰਿਹਾ ਆ।
ਹੂੰ। ਜੀ।
ਤੇ ਜੋਗੀ ਜੀ ਸਾਡੇ ਜਿਹੜੇ ਰਾਈਟਰ ਨੇ, ਤੇ ਉਹਨਾਂ ਨੇ ਲਿਖਿਆ ਇਹ ਗਾਣਾ, ਤੇ ਨਵਜੋਤ ਕੌਰ ਦੀ ਆਵਾਜ਼ ਹੈ।
ਹੂੰ। ਹੂੰ। ਜੀ, ਕਿਹੜੀ ਸਾਈਟ ਤੇ ਆਊਗਾ ਜੀ ਗਾਣਾ?
ਇਹ ਜਾਗਰਣ ਜਿਹੜਾ ਆ, AAGAJ JAGRAN ਆ, ਉਸ ਦੇ ਚੈਨਲ ਤੇ ਹੀ ਆਏਗਾ ਜੀ। ਜੀ,
ਧੰਨਵਾਦ। ਹਾਂਜੀ ਮਾਸਟਰ ਜੀ, ਤੁਹਾਡਾ ਇੱਕ ਧਾਰਮਿਕ ਗੀਤ ਕੀਤਾ ਹੈਗਾ ਤੁਸੀਂ, ਕੀ ਕਹਿਣਾ ਚਾਹੁੰਦੇ ਹੋ ਗੀਤ ਬਾਰੇ?
ਜੀ। ਇਹ ਗੀਤ
ਇਸ ਇਸ ਗੀਤ ਦੇ ਵਿੱਚ ਸੁਰਿੰਦਰ ਬੱਬੂ ਜੀ ਦਾ ਮਿਊਜ਼ਿਕ ਆ ਔਰ ਇਸ ਗੀਤ ਨੂੰ ਲਿਖਿਆ ਪਰਮਾਨ ਸਿੰਘ ਭਾਮੀਆਂ ਜੀ ਨੇ, ਜਿਹੜੇ ਬੜੇ ਅੱਛੇ ਗੀਤਕਾਰ ਨੇ। ਤੇ ਇਹਨਾਂ ਦੇ ਵਿੱਚ ਅੱਜ ਅਸੀਂ ਪਿੰਡ ਘੁੰਗਰਾਲੀ ਦੇ ਵਿੱਚ ਇਸ ਗੀਤ ਨੂੰ ਇਸ ਗੀਤ ਦੀ ਸ਼ੂਟਿੰਗ ਕੀਤੀ ਹੈ ਤੇ ਜਿਨ੍ਹਾਂ ਦੇ ਵਿੱਚ ਸਾਡੇ ਸਤਿਕਾਰਯੋਗ ਮੈਡਮ ਜੀ ਨੇ ਰੋਲ ਕੀਤਾ, ਮਾਡਲ ਕੀਤੀ ਹੈ ਔਰ ਇਸ ਗੀਤ ਨੂੰ AAGAJ JAGRAN ਵੱਲੋਂ ਰਿਲੀਜ਼ ਕੀਤਾ ਜਾਵੇਗਾ ਥੋੜ੍ਹੇ ਦਿਨਾਂ ਦੇ ਵਿੱਚ, ਦੋ ਚਾਰ ਦਿਨਾਂ ਦੇ ਵਿੱਚ ਇਸ ਰਿਲੀਜ਼ ਕੀਤਾ ਜਾਵੇਗਾ।
ਕਿਸ ਵਿਸ਼ੇ ਤੇ ਸੰਬੰਧਿਤ ਤੁਹਾਡਾ ਇਹ ਕੋਈ ਵਿਸ਼ਾ ਧਾਰਮਿਕ ਸੀਗਾ, ਧਾਰਮਿਕ ਤੋਂ ਹਟ ਕੇ ਸੀਗਾ, ਇਹ ਕਿਸ ਵਿਸ਼ੇ ਤੇ ਸੰਬੰਧਿਤ?
ਇਹ ਗੀਤ ਹਾਂਜੀ, ਇਹ ਧਾਰਮਿਕ ਗੀਤ ਹੈ ਜੀ, ਛੋਟੇ ਸਾਹਿਬਜ਼ਾਦਿਆਂ ਦੀ ਗੱਲਬਾਤ ਹੈ। ਮਲੇਰਕੋਟਲੇ ਦੇ ਨਵਾਬ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਦੀ ਆਪਸ ਵਿੱਚ ਦੋਨਾਂ ਦੀ ਗੱਲਬਾਤ ਕੀਤੀ।
ਧੰਨਵਾਦ। ਹਾਂਜੀ ਮੈਡਮ, ਗਾਇਕ ਉਮਰਾਓ ਮਾਸਟਰ ਦੇ ਗੀਤ ਦੀ ਸ਼ੂਟਿੰਗ ਚੱਲਦੀ ਹੈ, ਵਿੱਚ ਤੁਸੀਂ ਵੀ ਮਾਡਲਿੰਗ ਕੀਤੀ ਹੋਈ ਹੈ, ਕੀ ਕਹਿਣਾ ਚਾਹੁੰਦੇ ਹੋ?
ਜਦੋਂ ਸਾਰੀ ਸੰਗਤ ਬੈਠੀ ਸੀਗੀ, ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਨ ਦੇ ਲਈ ਮੁਗਲ ਦਰਬਾਰ ਸਜਿਆ ਸਜਿਆ ਹੋਇਆ ਸੀਗਾ ਸਜਿਆ ਹੋਇਆ ਸੀਗਾ ਤੇ ਉਸ ਮੁਗਲ ਦਰਬਾਰ ਦੇ ਵਿੱਚ ਸਿਰਫ ਤੇ ਸਿਰਫ ਨਾਅਰਾ ਲਾਉਣ ਦੇ ਲਈ ਮਲੇਰਕੋਟਲੇ ਦੇ ਜਿਹੜੇ ਨਵਾਬ ਸੀਗੇ ਉਹ ਆਏ ਸੀਗੇ ਤੇ ਉਹਨਾਂ ਨੇ ਅੱਗੇ ਆ ਕੇ ਜੋ ਗੱਲਬਾਤ ਕੀਤੀ ਹੈ, ਉਹੀ ਇਸ ਗੀਤ ਦੇ ਰਾਹੀਂ ਬਿਆਨ ਕੀਤੀ ਹੈ।
ਓਕੇ, ਕਦੋਂ ਰਿਲੀਜ਼ ਕੀਤਾ ਜਾ ਰਿਹਾ?
ਬਸ ਕੁਝ ਹੀ ਦਿਨਾਂ ਦੇ ਵਿੱਚ ਥੋੜ੍ਹਾ ਕੰਮ ਰਹਿੰਦਾ ਸੀਗਾ, ਇੱਕ ਦੋ ਦਿਨਾਂ 'ਚ, ਪੰਦਰਾਂ ਤਰੀਕ ਤੋਂ ਪਹਿਲਾਂ ਪਹਿਲਾਂ ਮੈਂ ਵੀ ਹਾਜ਼ਰ ਕਰਾਂਗੇ।
ਤੁਸੀਂ ਧਰਮ ਗਾਣਾ ਕੀਤਾ, ਇਹ ਕਿਸ ਨੂੰ ਸਮਰਪਿਤ ਆ, ਕਦੋਂ ਰਿਲੀਜ਼ ਹੋਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਗਾਣਾ ਰਿਕਾਰਡ ਕੀਤਾ ਹੈ ਬੀਬਾ ਰਮਜੀਤ ਕੌਰ ਜੀ ਲੁਧਿਆਣੇ ਵਾਲੇ ਵੱਲੋਂ, ਤੇ ਇਹਦੇ ਵਿੱਚ ਦਾਸ ਦੀ ਕਲਮ ਨੇ ਕੁਝ ਬੰਦ ਪਾਏ ਨੇ, ਕੁਝ ਨਗਮਾ ਲਿਖਿਆ ਹੈ। ਉਹਦੇ ਵਿੱਚ ਧੰਨ ਧੰਨ ਮਾਤਾ ਗੁਜਰ ਕੌਰ ਜੀ ਆਪਣੇ ਨੌ ਜੀਤਾ ਰਾਣੀ ਨੂੰ ਕੁਝ ਸੰਦੇਹਾ ਦਿੰਦੀ ਹੈ। ਦੋ ਲਾਲ ਜਦੋਂ ਆਖਰੀ ਦਿਨ ਸੂਬੇ ਦੀ ਕਚਹਿਰੀ ਜਾਣ ਲੱਗੇ ਨੇ, ਉਹ ਟਾਈਮ ਦਾ ਵਰਣਨ ਕੀਤਾ ਦਾਸ ਦੀ ਕਲਮ ਨੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਅੱਧੇ ਦਿਨ ਦੇ ਵਿੱਚ ਇਹ ਗੀਤ ਤੁਹਾਡੇ ਕੋਲ ਪਹੁੰਚ ਜਾਣਾ ਹੈ।